ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ 22 ਜਨਵਰੀ ਹੈ, ਅੱਜ 21 ਹੋ ਗਈ। Ayodhya ਦੇ ਵਿੱਚ Ram Mandir ਦਾ ਉਦਘਾਟਨ ਹੋਣਾ ਹੈ, Opening ਹੋਣੀ ਹੈ। ਹਿੰਦੂ ਕਮਿਊਨਿਟੀ ਵੱਲੋਂ, ਹਿੰਦੂ ਮਜ਼ਹਬ ਵੱਲੋਂ ਸੱਦਾ ਪੱਤਰ ਤਕਰੀਬਨ ਸਭ ਮਜ਼ਹਬਾਂ ਦੇ ਬੰਦਿਆਂ ਨੂੰ, ਪੈਰੋਕਾਰਾਂ ਨੂੰ, ਜ਼ਿੰਮੇਵਾਰ ਬੰਦਿਆਂ ਨੂੰ, ਲੀਡਰਾਂ ਨੂੰ ਤੇ ਸਭ ਨੂੰ ਆਇਆ ਹੋਇਆ। ਜਿਨ੍ਹਾਂ ਨੇ ਜਾਣਾ ਉਹਨਾਂ ਦੀ ਮਨਸ਼ਾ ਆਪਣੀ, ਤੇ ਜਿਹਨੂੰ ਸੱਦਾ ਪੱਤਰ ਆਇਆ ਖਿੜੇ ਮੱਥੇ ਜਾਣਾ ਚਾਹੀਦਾ। ਤੇ ਜਿਹੜੇ ਬੰਦੇ ਵਿਰੋਧ ਕਰਦੇ ਨੇ, ਮੈਂ ਉਹਨਾਂ ਲਈ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ। ਮੈਂ ਆਪਣੀ ਗੱਲ ਸਭ ਤੋਂ ਪਹਿਲਾਂ ਤਾਂ ਕਰਦਾ ਹੁੰਦਾ ਕਿਉਂਕਿ ਸਾਡੇ ਸਮਾਜ ਦੇ ਵਿੱਚ ਭਾਵੇਂ ਰਾਜਨੀਤਿਕ ਲੋਕ ਹੋਣ, ਭਾਵੇਂ ਸਮਾਜ ਸੇਵੀ ਹੋਣ, ਭਾਵੇਂ ਧਾਰਮਿਕ ਹੋਣ, ਤੇ ਉਹਨਾਂ ਨੇ ਇੱਕ ਟੈਗ ਵਧੀਆ ਜਿਹਾ ਬਣਾ ਕੇ ਆਪਣੀ ਜੇਬ ਵਿੱਚ ਪਾਇਆ ਹੁੰਦਾ ਕਿ ਇਹ ਕਿਹੜੇ ਬੰਦੇ 'ਤੇ ਲਾਉਣਾ। ਜਦੋਂ ਕੋਈ ਇਹੋ ਜਿਹੀ ਗੱਲ ਮੇਰੇ ਵਰਗਾ ਕਰਦਾ ਹੈ, ਇਹ ਤਾਂ ਜੀ RSS ਦਾ ਬੰਦਾ ਹੈ, ਇਹ ਜਿਹੜਾ Giani Buta Singh ਹੈ ਇਹ ਤਾਂ ਜੀ ਕਾਂਗਰਸ ਦਾ ਦਲ ਹੈ, ਨਹੀਂ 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 ਇਹ ਤਾਂ BJP ਦਾ ਵੀ ਹੋ ਸਕਦਾ ਜੀ, ਨਹੀਂ ਨਹੀਂ ਇਹ ਤਾਂ ਏਜੰਸੀਆਂ ਦਾ ਵੀ ਹੋ ਸਕਦਾ ਹੈ, ਵੱਡੀ ਗੱਲ ਥੋੜ੍ਹੀ ਹੈ, ਇਹਦੇ ਤਾਂ ਖਾਕੀ ਨਿੱਕਰ ਵੀ ਪਾਈ ਹੋਣੀ ਹੈ, ਬੜਾ ਕੁਛ ਇਹੋ ਜਿਹਾ ਕਹਿ ਕੇ ਟੈਗ ਦੇਣਾ। ਮੈਂ ਇੱਕ ਬੇਨਤੀ ਕਰਦਾ, ਅਸੀਂ ਖੁਸ਼ ਮਜਾਜ ਬੰਦੇ ਹਾਂ। ਜਿਸ ਮਨੁੱਖ ਨੇ ਕਿਤੇ ਚੈੱਕ ਕਰਨਾ ਹੋਵੇ ਨਾ ਕਿ ਬੂਟਾ ਸਿੰਘ ਕੌਣ ਹੈ, ਉਹ ਮੈਨੂੰ ਚੈੱਕ ਕਰ ਸਕਦਾ। ਅਸੀਂ ਖੁੱਲ੍ਹੀ ਕਿਤਾਬ ਹਾਂ, ਕੋਈ ਮਰਜ਼ੀ ਪੜ੍ਹ ਸਕਦਾ, ਕਿਸੇ ਨੂੰ ਕੋਈ ਬੰਦਸ਼ ਨਹੀਂ। ਪਰ ਜਿਹੜੀ ਭਾਈਚਾਰਕ ਸਾਂਝ ਹੁੰਦੀ ਹੈ ਨਾ, ਉਹਨੂੰ ਨਿਭਾਉਣਾ ਤੇ ਉਹਨੂੰ ਬਣਾ ਕੇ ਰੱਖਣਾ ਮੇਰਾ ਇੱਕ ਫਰਜ਼ ਹੈ। ਮੇਰੇ ਕੋਲੇ ਗੁਰੂ ਗ੍ਰੰਥ ਸਾਹਿਬ ਤੋਂ ਮਿਲੀ ਹੋਈ ਸਿੱਖੀ ਹੈ, ਜਿਹੜਾ ਸਿਧਾਂਤ ਹੈ, ਉਹਦੇ ਨਾਲ ਕਦੇ ਬੂਟਾ ਸਿੰਘ ਨੇ ਸਮਝੌਤਾ ਨਾ ਕੀਤਾ ਤੇ ਨਾ ਕਰਨਾ। ਮੈਨੂੰ ਕੋਈ ਹਿੰਦੂ ਨਹੀਂ ਬਣਾ ਸਕਦਾ, ਮੈਨੂੰ ਕੋਈ ਮੁਸਲਿਮ ਨਹੀਂ ਬਣਾ ਸਕਦਾ, ਮੈਨੂੰ ਕੋਈ ਈਸਾਈ ਨਹੀਂ ਬਣਾ ਸਕਦਾ। ਮੈਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਫੋਲੋ ਕਰਕੇ ਸਿੱਖ ਬਣਿਆ ਔਰ ਕਿਸੇ ਬਾਬੇ ਦੇ ਕਹਿਣ ਮੁਤਾਬਕ ਮੈਂ ਸਿੱਖ ਨਹੀਂ ਬਣਿਆ। ਤੇ ਸਾਡੇ ਕੋਲੋਂ ਕੋਈ ਸਿੱਖੀ ਖੋਹ ਨਹੀਂ ਸਕਦਾ। ਤੇ ਜਿਹੜੇ ਟੈਗ ਲਾਉਣ ਵਾਲੇ ਨੇ ਉਹ ਜਿੰਨਾ ਮਰਜ਼ੀ ਜ਼ੋਰ ਲਾਉਣਾ ਲਾਈ ਜਾਣ।
ਜਿੰਨਾ ਮਰਜ਼ੀ, ਕੋਈ ਪਰਵਾਹ ਨਹੀਂ। ਮੈਂ ਤਾਂ ਅੱਜ ਮੁਬਾਰਕਬਾਦ ਦਿੱਤੀ ਹੈ ਜਿਹੜੇ ਹਿੰਦੂ ਕਮਿਊਨਿਟੀ ਦੇ ਜਾਂ ਹਿੰਦੂ ਮਜ਼ਹਬ ਦੇ ਇਜ਼ਮ ਦੇ ਲੋਕ ਨੇ, ਤੇ ਉਹਨਾਂ ਸਭ ਦੇ ਨਾਲ ਭਾਈਚਾਰਕ ਸਾਂਝ ਬਣੀ ਰਹਿਣੀ ਚਾਹੀਦੀ ਹੈ। ਬਹੁਤ ਹਿੰਦੂ ਵੀਰ ਵੀ ਨੇ ਜਿਹੜੇ Ram Mandir ਦਾ ਵਿਰੋਧ ਕਰਦੇ ਨੇ। ਮੈਂ ਪਹਿਲਾਂ ਵੀ ਕਿਹਾ ਕਿ ਇਹ ਵਿਚਾਰਕ ਮਤਭੇਦ ਹੁੰਦੇ ਨੇ, ਇਹ ਵਿਚਾਰਕ ਮਤਭੇਦ ਹੋਣੇ ਵੀ ਚਾਹੀਦੇ ਨੇ। ਤੁਸੀਂ ਦੇਖਿਆ ਹੋਣਾ ਜਿਹੜਾ ਮੌਲਾ ਬਲਦ ਹੁੰਦਾ ਨਾ, ਤੇ ਉਹਨੂੰ ਥੋੜ੍ਹਾ ਜਿਹਾ ਕਹਿ ਲਈਏ ਸਸ਼ਕੇਰਨ ਵਾਸਤੇ ਜਾਂ ਉਹਨੂੰ ਉਠਾਉਣ ਵਾਸਤੇ ਇੱਕ ਪ੍ਰਾਣੀ ਦੇ ਅੱਗੇ ਸੂਈ, ਉਹਨੂੰ ਆਰ ਕਹਿੰਦੇ ਨੇ, ਲਾਈ ਹੁੰਦੀ ਹੈ, ਉਹਦੇ ਉਹ ਮਾਰੀ ਜਾਂਦੀ ਹੈ। ਤੇ ਜਿਹੜੀ ਇਹ ਤਕਰਾਰਬਾਜ਼ੀ ਹੁੰਦੀ ਹੈ ਜਾਂ ਵਿਚਾਰਕ ਮਤਭੇਦ ਹੁੰਦੇ ਨੇ, ਇਹ ਮਨੁੱਖ ਨੂੰ ਸੰਚੇਤ ਕਰਨ ਵਾਸਤੇ ਹੋਣੇ ਜ਼ਰੂਰੀ ਨੇ, ਹੋਣੇ ਚਾਹੀਦੇ ਨੇ। ਤੇ ਫੈਸਲਾ ਤੁਹਾਡਾ ਆਪਣਾ ਹੁੰਦਾ, ਤੁਸੀਂ ਕਿਹਨੂੰ ਮੰਨਣਾ, ਕਿਹਨੂੰ ਨਹੀਂ ਮੰਨਣਾ। ਤੇ ਕੱਲ੍ਹ ਨੂੰ 22 ਜਨਵਰੀ ਨੂੰ Ram Mandir ਦਾ ਉਦਘਾਟਨ ਹੋ ਰਿਹਾ, ਤੇ ਜਿਹਨੂੰ ਵੀ ਸੱਦਾ ਆਇਆ ਖਿੜੇ ਮੱਥੇ ਜਾਇਓ। ਤੇ ਜਿਹੜੇ ਵਿਰੋਧ ਕਰਨ ਵਾਲੇ ਨੇ ਉਹਨੂੰ ਬੇਨਤੀ ਹੈ, ਤੁਹਾਡਾ ਕੰਮ ਹੈ ਵਿਰੋਧ ਕਰਨਾ, ਤੁਸੀਂ ਰੱਜ ਕੇ ਕਰਿਓ, ਠੀਕ ਹੈ, ਤੁਹਾਨੂੰ ਇਜਾਜ਼ਤ ਹੈ। ਤੇ ਮੈਂ ਇੱਕ ਸਿੱਖ ਹੋਣ ਦੇ ਨਾਤੇ ਬੇਨਤੀ ਕਰਨੀ ਹੈ, ਪਾਵਨ ਬਾਣੀ ਦੇ ਵਿੱਚ ਇੱਕ ਪਾਵਨ ਸ਼ਬਦ ਹੈ, ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਇਹ ਪਾਵਨ ਬਾਣੀ ਦਾ ਸ਼ਬਦ ਹੈ। ਹੁਣ ਇੱਥੇ ਰਾਮ ਦੇ ਅਰਥ ਕੀ ਹੈ? ਰੱਬ ਹੈ, ਪਰਮਾਤਮਾ ਹੈ। ਕਹਿੰਦੇ ਸਾਰਾ ਸੰਸਾਰ ਹੀ ਰੱਬ ਰੱਬ ਕਰਦਾ ਫਿਰਦਾ, ਪਰ ਕਿਸੇ ਨੇ ਰੱਬ ਪਾਇਆ ਨਹੀਂ। ਹੁਣ ਇਹ ਕੋਈ ਮੇਰੇ ਗੱਲ ਤਾਂ ਹੈ ਨਹੀਂ, ਇਹ ਤਾਂ ਪਾਵਨ ਬਾਣੀ ਦੀ ਗੱਲ ਹੈ। ਕਿਉਂ ਨਹੀਂ ਪਾਇਆ? ਕਿਉਂਕਿ ਜਿਹੜਾ ਇਨਸਾਨ ਧਰਤੀ ਤੇ ਵਿਚਰ ਰਿਹਾ, ਉਹ ਕਿਸੇ ਵੀ ਮਜ਼ਹਬ ਦੇ ਨਾਲ ਹੈ, ਕਿਸੇ ਵੀ ਧਰਮ ਦੇ ਮੁਤਾਬਕ ਚੱਲਦਾ ਹੈ, ਤੇ ਉਹਦੇ ਵਿੱਚ ਜਿਹੜੀ ਈਰਖ ਹੈ, ਈਗੋ ਹੈ, ਉਹ ਤਕਰੀਬਨ ਖਤਮ ਨਹੀਂ ਹੁੰਦੀ। ਗੁਰੂ ਪਾਤਸ਼ਾਹ ਨੇ ਤਾਂ ਹਉਮੈ ਦੀਰਘ ਰੋਗ ਹੈ ਦਾਰੂ ਭੀ ਸਮਾਏ, ਇਹ ਸ਼ਬਦ ਵਰਤੇ ਨੇ। ਇਹ ਬੜਾ ਲੰਬਾ ਪੁਰਾਣਾ ਦੀਰਘ ਰੋਗ ਹੈ ਤੇ ਇਹ ਖਤਮ ਨਹੀਂ ਹੋ ਸਕਦਾ। ਜਿਹੜੀ ਹਉਮੈ ਹੈ ਨਾ, ਇਹਨੂੰ ਸਮਝਿਆ ਜਾ ਸਕਦਾ ਹੈ। ਤੇ ਇੱਥੇ ਹਉਮੈ ਦੇ ਸ਼ਿਕਾਰ ਬਹੁਤ ਲੋਕ ਨੇ, ਇੱਕ ਦੋ ਦੀ ਗੱਲ ਨਹੀਂ, ਬਹੁਤ ਇਹ ਲੰਬੀ ਭਿਆਨਕ ਬਿਮਾਰੀ ਹੈ ਹਉਮੈ ਦੀ, ਤੇ ਇਹ ਸਭ ਦੇ ਵਿੱਚ ਹੈ। ਇੱਥੇ ਇੱਕ ਉਹ ਹੈ ਜਿਹੜਾ ਕਹਿੰਦਾ ਮੈਂ ਤਿਆਗੀ ਹਾਂ, ਤੇ ਇੱਕ ਉਹ ਹੈ ਜਿਹੜਾ ਕਹਿੰਦਾ ਮੈਂ ਮਾਇਆ ਨੂੰ ਜੱਫੇ ਪਾਏ ਹੋਏ ਨੇ। ਭਾਵ ਇੱਕ ਤਾਂ ਮਾਣ ਕਰਦਾ ਹੈ ਕਿ ਮੇਰੇ ਕੋਲ ਬਹੁਤ ਕੁਝ ਹੈ, ਦੂਜਾ ਕਹਿੰਦਾ ਮੈਂ ਤਿਆਗੀ ਹਾਂ। ਮਾਣ ਦੋਨਾਂ ਕੋਲ ਹੀ ਹੈ। ਇੱਕ ਛੋਟੀ ਜਿਹੀ ਘਟਨਾ ਸੁਣਾਉਣੀ ਹੈ। ਇੱਕ ਬਾਬੇ ਨੂੰ ਇੱਕ ਬੀਬੀ ਜਾ ਕੇ ਕਹਿੰਦੀ, ਡੇਰੇ ਵਾਲੇ ਨੂੰ ਕਹਿੰਦੀ, ਬਾਬਾ ਜੀ ਤੁਸੀਂ ਆਹ ਜਿਹੜੀ ਬਿਲਡਿੰਗ ਬਣਾ ਰਹੇ ਹੋ ਨਾ, ਤੁਸੀਂ ਆਹ ਟੋਕਰੀ ਜਿਹੜੀ ਹੈ ਨਾ ਇਹ ਚੱਕ ਦਿਓ ਤੇ ਜਿੰਨੀ ਤੁਹਾਨੂੰ ਮਾਇਆ ਚਾਹੀਦੀ ਹੈ ਮੈਂ ਤੁਹਾਨੂੰ ਚੈੱਕ ਭਰ ਕੇ ਦੇ ਦੇਣੀ ਆ, ਤੁਸੀਂ ਲੈ ਲਓ ਤੇ ਮੇਰੇ ਨਾਂ ਦਾ ਬੋਰਡ ਲਾ ਦਿਓ। ਤੇ ਉਹ ਬਾਬਾ ਕਹਿੰਦਾ ਨਹੀਂ, ਇਹ ਤਾਂ ਕਿਣਕਾ ਕਿਣਕਾ ਟੋਕਰੀ ਵਿੱਚ ਪੈਂਦਾ, ਅਸੀਂ ਬਿਲਡਿੰਗ ਬਣਾਵਾਂਗੇ, ਅਸੀਂ ਕਿਸ ਇੱਕ ਪਰਿਵਾਰ ਦਾ ਇੱਥੇ ਬੋਰਡ ਨਹੀਂ ਲਾ ਸਕਦੇ। ਤੇ ਬੀਬੀ ਦੇ ਵਿੱਚ ਹੰਕਾਰ ਸੀ, ਕਹਿੰਦੀ ਮੇਰੇ ਜਿੰਨੀ ਕਿਸੇ ਨੇ ਮਾਇਆ ਦੇਣੀ ਨਹੀਂ, ਮੇਰੇ ਜਿੱਡਾ ਕੋਈ ਦਾਨੀ ਨਹੀਂ ਹੋਣਾ। ਉਹ ਬਾਬਾ ਕਹਿੰਦਾ ਸਾਡੇ ਜਿੱਡਾ ਕੋਈ ਤਿਆਗੀ ਨਹੀਂ ਹੋਣਾ। ਬਸ ਇੱਕ ਪਾਸੇ ਉਹ ਮਨੁੱਖ ਹੈ ਜਿਹੜਾ ਕਹਿੰਦਾ ਮੇਰੇ ਵਰਗਾ ਦਾਨੀ ਕੋਈ ਨਹੀਂ, ਉਹਦੇ ਵਿੱਚ ਵੀ ਹਉਮੈ ਬੋਲਦੀ ਹੈ, ਹੰਕਾਰ ਬੋਲਦੀ ਹੈ। ਦੂਜੇ ਪਾਸੇ ਤਿਆਗ ਦਾ ਵੀ ਮਾਣ ਹੈ। ਬਾਬਾ ਕਹਿੰਦਾ ਸਾਡੇ ਵਰਗਾ ਕੋਈ ਤਿਆਗੀ ਨਹੀਂ ਹੋਣਾ। ਦੋਨੇ ਪਾਸੇ ਹੈ। ਮੈਂ ਬੇਨਤੀ ਜਿਹੜੀ ਕੀਤੀ ਹੈ ਨਾ ਤਾਂ ਕੀਤੀ ਹੈ ਕਿਉਂਕਿ ਜਿਹੜਾ ਵੀ ਮਜ਼ਹਬ ਭਾਰਤ ਦੀ ਧਰਤੀ ਤੇ ਹੈ ਤੇ ਉਹਨੂੰ ਆਜ਼ਾਦੀ ਹੈ ਆਪਣੇ ਮਜ਼ਹਬ ਦੀ ਗੱਲ ਕਰਨ ਦੀ, ਧਾਰਮਿਕ ਅਸਥਾਨ ਬਣਾਉਣ ਦੀ। ਮੈਨੂੰ ਪਤਾ ਹੈ ਇਸ ਗੱਲ ਦਾ ਕਿ ਜਦੋਂ ਇਹ ਵੀਡੀਓ ਨੈੱਟ 'ਤੇ ਪੈਣੀ ਹੈ, YouTube channel 'ਤੇ ਪੈਣੀ ਹੈ, Facebook 'ਤੇ ਪੈਣੀ ਹੈ, ਬੜੀਆ ਟਕਾ ਟਕਾ ਕੇ ਗਾਲਾਂ ਕੱਢਣੀਆਂ ਨੇ ਚੰਗੀ ਤਰ੍ਹਾਂ। ਸਾਡੇ ਕੋਲੇ ਸ਼ਬਦ ਨੇ ਪਾਵਨ ਬਾਣੀ ਦੇ ਇਤਿਹਾਸ ਦੇ, ਅਸੀਂ ਉਹ ਬੋਲਣੇ ਆ। ਅਸੀਂ ਆਪਣੀ ਜ਼ੁਬਾਨ ਤੋਂ ਗਾਲ ਨਾ ਕੱਢੀਏ ਤੇ ਨਾ ਕੱਢਣੀ ਹੈ। ਤੇ ਜਿਨ੍ਹਾਂ ਦੇ ਕੋਲੇ ਗਾਲਾਂ ਨੇ ਉਹ ਗਾਲਾਂ ਕੱਢ ਲਿਓ। ਹਾਂ, ਦੁਬਾਰਾ ਫੇਰ ਕਹਿ ਦਿੰਦਾ ਮੁਬਾਰਕਬਾਦ ਜਿਨ੍ਹਾਂ ਵੀਰਾਂ ਨੇ, ਹਿੰਦੂ ਮਜ਼ਹਬ ਨੇ, ਹਿੰਦੂ ਕਮਿਊਨਿਟੀ ਨੇ Ram Mandir Ayodhya ਦੇ ਵਿੱਚ ਬਣਾਇਆ, ਉਹਦੀ Opening ਹੋ ਰਹੀ ਹੈ, ਮੁਬਾਰਕਬਾਦ। ਜਿਹੜੇ ਸੜਨ ਵਾਲੇ ਨੇ, ਈਰਖਾ ਵਾਲੇ ਨੇ, ਵਿਰੋਧ ਕਰਨ ਵਾਲੇ ਨੇ, ਉਹਨਾਂ ਨੂੰ ਵੀ ਬੇਨਤੀ ਕਰ ਦਿੰਦਾ ਕਿ ਬੂਟਾ ਸਿੰਘ ਸਿਧਾਂਤਾਂ ਦੇ ਨਾਲ ਕਦੇ ਸਮਝੌਤਾ ਨਹੀਂ ਕਰਦਾ, ਪਰ ਈਰਖਾ ਕਰਨ ਵਾਲਿਓ ਕੱਲ੍ਹ ਨੂੰ ਨਾ ਗਲਾਸ ਗਲਾਸ ਠੰਡੇ ਪਾਣੀ ਦਾ ਪੀ ਲਿਓ, ਕਿਉਂਕਿ ਪਾਰਾ ਵੱਧ ਕੇ ਕਿਤੇ ਤੁਹਾਨੂੰ ਅਟੈਕ ਨਾ ਆ ਜੇ। ਤੁਹਾਡੇ ਕੋਲ ਇਹੀ ਕੰਮ ਹੁੰਦੇ ਆ ਤੇ ਹੋਰ ਕੁਝ ਕਰਨਾ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।